ਐਗ ਰੋਲ ਦਾ ਪਤਾ ਕਹਾਣੀ ਕੀ ਹੈ? ਐਗ ਰੋਲ ਜਿਹੜਾ ਹੁੰਦਾ ਨਾ, double egg double chicken roll ਹੁੰਦਾ ਹੈ। ਉਹ ਬਹੁਤ ਹੀ ਜ਼ਿਆਦਾ ਬਿਹਤਰੀਨ ਤੇ ਸਵਾਦ ਹੁੰਦਾ ਹੈ ਤੇ ਮਸ਼ਹੂਰ ਬਹੁਤ ਆ ਬਠਿੰਡੇ ਦਾ, ਤੁਹਾਨੂੰ ਪਤਾ ਹੀ ਬਰਾੜ ਸਾਹਿਬ।
ਆਹਾ, ਬਹੁਤ ਚੰਗਾ ਨਾ ਮੈਂ।
ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇਵੇ ਮਾਹੀਆ। ਹੁਣ ਤੁਸੀਂ ਵੇਖ ਲਓ ਵੀ ਜੇ tyre 200-300 ਮਹਿੰਗਾ ਤਾਂ ਵੱਧ ਵੀ ਚੱਲਦਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਇੰਨਾ ਫਰਕ ਹੈ, ਉਹ 7 ਪੁਆਇੰਟ ਕੁਛ ਸੀ, ਇਹ 9.61 ਹੈ। ਹੁਣ ਜਿਹੜਾ ਸਾਨੂੰ tyre ਮਿਲਿਆ ਉਹ 7ਵੇਂ ਮਹੀਨੇ ਦੀ 24 ਤਰੀਕ ਦਾ ਮੈਨੂਫੈਕਚਰ ਹੋਇਆ ਵਾ, ਵੇਖ ਲਓ ਤੁਸੀਂ। ਨਹੀਂ ਆਮ ਨਾ 6-6 ਮਹੀਨੇ ਪੁਰਾਣੇ ਪੈ ਜਾਂਦੇ ਲੋਕਲ ਆਪਣੇ, ਜਿੱਥੇ ਮਤਲਬ ranveersingh ਵਰਗੇ ਆਏ ਸੀ, akshaykumar ਵਰਗੇ ਆਏ ਸੀ। ਇਧਰ ਹੁੰਦਾ ਸੀ VIP ਪਾਸ। ਇੱਥੋਂ ਤਾਂ ਜਿਵੇਂ ਐਂ ਲੱਗਦਾ ਜਿਵੇਂ ਫੋਰਚੂਨਰ ਹੁੰਦੀ ਹੈ। ਬਠਿੰਡੇ ਦੇ ਵਿੱਚ ਸਭ ਤੋਂ ਜਿਹੜਾ ਮਸ਼ਹੂਰ ਜਿਹੜੀ ਰੋਡ ਹੈ ਇਹ 100 ਫੁੱਟੀ ਵਾਲੀ ਹੈ ਤੇ ਨਾਲ ਹੀ ਜੀਤ ਰੋਡ ਹੈ। ਆ ਗਿਆ ਜੀ DAV college. ਬੜੀ ਜਵਾਨੀ ਰਹੀ ਹੈ college ਤੇ ਵੀ ਕਿਸੇ ਟਾਈਮ, ਬੋਲਣ ਨਹੀਂ ਦਿੰਦੀ ਬਸ। ਕਿਸੇ ਟਾਈਮ ਬਠਿੰਡੇ ਨੂੰ ਆ ਰਹੇ ਸੀ ਪਿਛੜਾ ਇਲਾਕਾ ਹੈ, ਤੇ ਅੱਜ ਵੇਖ ਲਓ ਬਈ, ਪੈਸਾ ਨਾਲ ਲੈ ਕੇ ਆਣਾ ਬੰਦੇ ਨੇ, ਖਾਧਾ ਪੀਤੇ ਰਹਿ ਜਾਣਾ।
ਚਾय ਚੂਰੀ ਵਾਲੇ ਇੱਥੇ।
ਲੈ ਚਾਏ ਚੂਰੀ ਦੱਸ ਵੀ ਘਰੇ ਬੰਦਾ ਚੂਰੀ ਘਰੇ ਨਹੀਂ ਖਾ ਸਕਦਾ, ਦੱਸ ਮੈਨੂੰ। ਲਓ ਜੀ ਲਖਵਿੰਦਰ ਜੀ ਪਹੁੰਚ ਚੁੱਕੇ ਨੇ।
Seatbelts for a safe drive.
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਅਸੀਂ ਅੱਜ ਆਏ ਸੀ ਬਠਿੰਡੇ ਬਾਈ ਸੰਦੀਪ ਵਰਗੇ ਕੋਲੇ ਗੱਡੀ ਦੇ tyre ਪਾਉਣ। ਤੇ tyre ਇੱਥੋਂ ਪਾਉਣ ਦਾ ਮਤਲਬ ਇੱਕ ਹੀ ਮਕਸਦ ਆ ਵੀ ਇਹਨਾਂ ਕੋਲ ਜਿਹੜੇ tyre ਹੁੰਦੇ ਆ ਨਾ, ਜਮਾਂ ਫਰੈਸ਼ ਡੇਟ ਤੇ ਮਿਲਦੇ ਆ। ਹੁਣ ਜਿਹੜਾ ਸਾਨੂੰ tyre ਮਿਲਿਆ ਉਹ 7ਵੇਂ ਮਹੀਨੇ ਦੀ 24 ਤਰੀਕ ਦਾ ਮੈਨੂਫੈਕਚਰ ਹੋਇਆ ਵਾ, ਵੇਖ ਲਓ ਤੁਸੀਂ। ਨਹੀਂ ਆਮ ਨਾ 6-6 ਮਹੀਨੇ ਪੁਰਾਣੇ ਪੈ ਜਾਂਦੇ ਲੋਕਲ ਆਪਣੇ। ਆਹ ਸੀ ਸਟੇਡੀਅਮ ਦੇ ਜਮਾਂ ਨਾਲ ਆ ਬਾਈ ਵਰਗੇ ਦੀਆਂ ਦੋ ਦੁਕਾਨਾਂ ਹੈ, ਸੰਦੀਪ tyre. ਪਹਿਲਾਂ ਵੀ ਅਸੀਂ ਇਹਨਾਂ ਦੇ ਆਉਣੇ ਹੁੰਦੇ ਆ ਤੇ ਵਧੀਆ ਪੂਰਾ ਕੰਮ ਹੈ ਇਹਨਾਂ ਦਾ ਤੇ ਸਭ ਤੋਂ ਨਵੀਂ ਕੁਆਲਿਟੀ ਤੁਹਾਨੂੰ tyre ਮਿਲੂਗਾ ਤੇ ਟੈਕਨੋਲੋਜੀ ਨਵੀਂ, ਹਰੇਕ ਚੀਜ਼ ਇਹਨਾਂ ਕੋਲ ਸਭ ਕੁਛ ਘੈਂਟ ਹੈ। ਤੇ ਨਾਲ ਹੀ ਸਟੇਡੀਅਮ ਤੁਹਾਨੂੰ ਉਹ ਵੀ ਦਿਖਾਉਣੇ ਆ, ਜਿੱਥੇ ਮਤਲਬ ranveersingh ਵਰਗੇ ਆਏ ਸੀ, akshaykumar ਵਰਗੇ ਆਏ ਸੀ। ਆਵੇ ਗੱਡੀ ਦੇ tyre ਬਦਲੀ ਜਾਂਦੇ ਆ, ਬਣਾ ਦੇਣਗੇ ਵਧੀਆ ਨਵੀਂ। 300 tyre ਤਾਂ ਇਹਨਾਂ ਨੇ ਵੱਧ ਲਿਆ ਤੇ ਪਰ tyre ਏਡਾ ਜ਼ਬਰਦਸਤ ਹੈ, ਗੱਲਾਂ ਹੀ ਛੱਡ ਦਿਓ। ਉਹਦੀ ਨਾ ਮਤਲਬ ਰਬੜ ਜ਼ਿਆਦਾ ਮੋਟੀ ਆਮ ਟਾਇਰਾਂ ਨਾਲੋਂ। ਇਹਨਾਂ ਕੋਲ ਇੱਕ ਸਕੇਲ ਹੁੰਦਾ, ਉਹਦੇ ਨਾਲ ਮਿਣ ਕੇ ਇਹਨਾਂ ਨੇ ਸਾਰਾ ਸਾਨੂੰ ਸਮਝਾਇਆ। ਆ ਗਿਆ ਜੀ ਆਪਣਾ ਸਟੇਡੀਅਮ। ਗੇਟ ਵੈਸੇ ਬੰਦ ਹੈ ਅੰਦਰ ਤੋਂ, ਦਿਖਾਉਣੇ ਆ ਤੁਹਾਨੂੰ Bathinda. ਇੱਥੇ ਹੁੰਦਾ ਹੁੰਦਾ ਸੀ kabaddi ਦੇ match, ਜਿਹੜੇ ਹੁਣ ਤਾਂ ਅਲੋਪ ਹੀ ਹੋ ਗਏ, ਤੁਹਾਨੂੰ ਪਤਾ ਹੀ ਹੈ। ਆਹ ਸੀ ਵੱਡੇ ਵੱਡੇ actor bollywood ਦੇ ਸਾਰੇ ਇੱਥੇ ਆਏ ਆ। ਇਧਰ ਹੁੰਦਾ ਸੀ VIP ਪਾਸ ਤੇ ਸਾਹਮਣੇ ਹੁੰਦਾ VIP ਪਾਸ, VVIP ਪਾਸ। ਸਾਰਾ ਰੌਣਕ ਮੇਲਾ ਇੱਥੇ ਹੁੰਦਾ ਸੀ। ਸਮਾਂ ਬਦਲ ਗਿਆ। ਇਹ ਗੱਲ ਕਰ ਰਿਹਾ ਜੀ ਮੈਂ ਜਦੋਂ ਸਰਕਾਰ ਹੁੰਦੀ ਸੀ ਸ਼੍ਰੋਮਣੀ ਅਕਾਲੀ ਦਲ ਦੀ, ਜਦੋਂ ਸੁਖਵਿੰਦਰ ਜਿਹੜਾ bollywood ਦਾ ਸਿੰਗਰ, ਉਹਨੇ ਗਾਣਾ ਗਾਇਆ ਸੀ kabaddi ਤੇ, ਤੇ ਜਿਹੜਾ ਸਭ ਤੋਂ ਘੈਂਟ ਗਾਣਾ ਸੀ। ਆਹ ਜੀ ਬਾਈ ਵਰਗਿਆਂ ਦੀ ਦੁਕਾਨ ਸੰਦੀਪ tyre. ਤੇ ਹੁਣ ਤੁਹਾਨੂੰ ਦਿਖਾਉਣੇ ਆ tyre, ਜਿਹੜੇ ਮੈਂ ਟਾਇਰਾਂ ਦੀ ਗੱਲ ਕਰਦਾ ਸੀ। ਇੱਕ ਜਿਵੇਂ ਆਹ tyre ਹੈ, ਇਹ ਫਰਕ ਕੀ ਹੈ ਨਾ ਤੁਹਾਨੂੰ ਮੈਂ ਦਿਖਾਉਣਾ। ਲਿਆਓ ਜੀ ਦੂਜਾ tyre. ਬਹੁਤ ਵਧੀਆ ਕੰਮ ਹੈ ਇਹਨਾਂ ਦਾ, ਇੱਕ ਨੰਬਰ। ਬਹੁਤ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। ਲਿਆ ਸਕੇਲ, ਲਿਆ ਸਕੇਲ, ਲਾਈਨ ਬਰਾਬਰ ਦੋਨਾਂ ਦੇ। ਪਹਿਲਾਂ ਜ਼ੀਰੋ ਦਿਖਾ ਦੀ, ਫਿਰ ਆਪਾਂ ਮਿਣਾਂਗੇ। ਹੁਣ ਤੁਸੀਂ ਵੇਖ ਲਓ ਵੀ ਇਹ tyre 200-300 ਮਹਿੰਗਾ ਤਾਂ ਵੱਧ ਵੀ ਚੱਲਦਾ, ਉਹ ਵੀ ਤੁਹਾਨੂੰ ਦਿਖਾਉਣੇ ਆ। 2 ਮਿੰਟ ਆ ਜ਼ੀਰੋ ਦਿਖਾਇਓ ਜੀ। ਇਹ ਆਹ ਦੇਖ ਲਓ ਜੀ, ਜ਼ੀਰੋ ਹੈ। ਤੇ ਹੁਣ ਤੁਹਾਨੂੰ ਦਿਖਾਉਣੇ ਆ ਦੋਨਾਂ ਦੀ ਮਿਟਾਈ। ਕਿੰਨਾ ਹੋ ਗਿਆ ਜੀ?
ਦੇਖੋ।
ਹਾਂ,
7.57।
7.57 ਹੋ ਗਿਆ ਜੀ। ਹੁਣ ਤੁਹਾਨੂੰ ਆਹ ਦਿਖਾਉਣੇ ਆ। ਕਿੰਨਾ ਜੀ ਇਹ 'ਚ? ਖੜ ਜਾ।
9.61।
ਹਾਂ ਦੇਖੋ 9.61 ਆ, ਇੰਨਾ ਫਰਕ ਹੈ। ਜੇ 4 ਰੁਪਏ ਵੱਧ ਲੱਗਦੇ ਆ ਤਾਂ ਫਿਰ ਚੀਜ਼ ਮੁੱਲ ਵੀ ਮੋੜਦੀ ਹੈ, ਕਿਉਂ ਨਹੀਂ? ਸਹੀ ਗੱਲ ਆ ਨਾ? ਵਾਕਈ ਬਈ। ਆਹ ਦੇਖ ਲਓ, ਇਹਦੇ ਨਾਲ ਮਿਣਿਆ ਸੀ, ਇੰਨਾ ਫਰਕ ਹੈ। ਉਹ 7.80, ਇਹ 9.61 ਹੈ। ਤੇ ਉਹਨੇ tyre ਵੱਧ ਚੱਲੂਗਾ ਤਾਂ ਫਿਰ ਸੁਭਾਵਿਕ ਜਿਹੀ ਗੱਲ ਹੀ ਹੈ। ਐਂ ਫਰਕ ਹੁੰਦਾ ਵੀ ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ। ਭਾਈ ਸਾਹਿਬ ਗਰਮ ਹੋਏ ਬੈਠੇ ਥੋੜ੍ਹੇ ਜਿਹੇ। ਆਹ ਇਹਨਾਂ ਦੀ ਦੂਜੀ ਦੁਕਾਨ ਆ ਜੀ, ਇਹਦੇ ਵਿੱਚ tyre ਚੇਂਜ ਕਰਦੇ ਆ, ਅਲਾਈਨਮੈਂਟ ਕਰਦੇ ਆ, ਸਭ ਕੁਝ ਕਰਦੇ ਆ। 040 66। ਇੱਥੋਂ ਤਾਂ ਜਮਾਂ ਐਂ ਲੱਗਦਾ ਜਿਵੇਂ ਫੋਰਚੂਨਰ ਹੁੰਦੀ ਹੈ। ਲੈ ਵੀ ਰੰਗ ਸ਼ੰਗ ਮਾਰੀ ਜਾਂਦੇ ਆ, ਬਣਾਤੀ ਵਧੀਆ। ਹਾਂਜੀ ਦੋਸਤੋ, ਅਸੀਂ ਹੋ ਗਏ ਸੀ ਫ੍ਰੀ tyre ਟੂਰ ਪਵਾ ਕੇ ਤੇ ਹੁਣ ਜਾ ਰਹੇ ਹਾਂ ਜੀ ਅਸੀਂ 100 ਫੁੱਟੀ ਰੋਡ ਤੇ। ਬਠਿੰਡੇ ਦੇ ਵਿੱਚ ਸਭ ਤੋਂ ਜਿਹੜਾ ਮਸ਼ਹੂਰ ਜਿਹੜੀ ਰੋਡ ਹੈ ਇਹ 100 ਫੁੱਟੀ ਵਾਲੀ ਹੈ ਤੇ ਨਾਲ ਹੀ ਅਜੀਤ ਰੋਡ ਹੈ। ਅਜੀਤ ਰੋਡ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ। ਬਠਿੰਡੇ ਦਾ ਤੁਸੀਂ ਦਿਲ ਕਹਿ ਲਓ, ਸਭ ਤੋਂ ਜ਼ਿਆਦਾ ਰੌਣਕ ਮੇਲਾ ਉੱਥੇ ਹੀ ਹੁੰਦਾ ਹੈ। ਰੌਣਕ ਮੇਲਾ ਵੀ ਹੁੰਦਾ ਤੇ ਅਜੀਬੋ ਗਰੀਬ ਮੰਡੀਰ ਵੀ ਹੁੰਦੀ ਹੈ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਵਾਕ ਛੂਛਾਂ ਕਰਦੇ ਫਿਰਦੇ ਹੁੰਦੇ ਆ ਉੱਥੇ, ਫੁਕਰੀਆਂ ਮਾਰਦੇ, ਤੇ ਤਾਂ ਕਰਕੇ ਉੱਥੇ ਸਖਤਾਈ ਬਹੁਤ ਹੁੰਦੀ ਹੈ, ਪੁਲਿਸ ਖੜ੍ਹੀ ਹੁੰਦੀ ਹੈ, ਜੋ ਕਿ ਚੰਗੀ ਗੱਲ ਵੀ ਹੈ, ਕਿਉਂਕਿ ਬੱਚੇ ਸਾਰੇ ਉੱਥੇ ਪੜ੍ਹਦੇ ਆ। ਜਿੰਨੇ ਆਈਲੈਟ ਸੈਂਟਰ ਆ ਜ਼ਿਆਦਾਤਰ ਉੱਥੇ ਹੀ ਬਣੇ ਹੋਏ ਆ ਤੇ ਦੁਕਾਨਾਂ ਦਕੂਨਾਂ ਵੀ ਸਾਰੀਆਂ ਮਤਲਬ ਉੱਥੇ ਹੀ ਬਣੀਆਂ। ਕੁੱਲ ਮਿਲਾ ਕੇ ਪੂਰਾ ਰੌਣਕ ਮੇਲਾ ਹੁੰਦਾ। ਜੇ ਸਮਾਂ ਲੱਗਿਆ, ਵੈਸੇ ਤਾਂ ਸਮਾਂ ਲੱਗਣਾ ਨਹੀਂ, ਜੇ ਲੱਗ ਗਿਆ ਤਾਂ ਤੁਹਾਨੂੰ ਦਿਖਾ ਵੀ ਦੇਵਾਂਗੇ। ਵੈਸੇ ਮੈਂ ਮਤਲਬ ਦਿਖਾਇਆ ਵੀ ਕਿਸੇ ਨਾ ਕਿਸੇ ਬਲੌਗ 'ਚ। ਤੇ ਆਹ ਦੇਖ ਲਓ ਰੌਂਗ, ਐ ਲੰਘਦੇ ਰੌਂਗ, ਤੇ ਫੇਰ ਕਹਿ ਦਿੰਦੇ ਆ ਵੀ ਕਾਰ ਵਾਲੇ ਦੀ ਗਲਤੀ ਸੀ। ਗਲਤੀ ਹਮੇਸ਼ਾ ਵੱਡੇ ਵਹੀਕਲ ਵਾਲੇ ਦੀ ਕੱਢੀ ਜਾਂਦੀ ਹੈ, ਭਾਵੇਂ ਉਹ ਟਰੱਕ ਵਾਲਾ, ਭਾਵੇਂ ਉਹ ਕਾਰ ਵਾਲਾ, ਛੋਟੇ ਵਹੀਕਲ ਵਾਲੇ ਦੀ ਗਲਤੀ ਨਹੀਂ ਕੱਢੀ ਜਾਂਦੀ। ਨੁਕਸਾਨ ਹੁੰਦਾ ਤਾਂ ਵੱਡੇ ਵਹੀਕਲ ਵਾਲੇ ਦਾ ਹੁੰਦਾ। ਅਗਲਾ ਕਹਿੰਦਾ ਉਹਨੇ ਦੇਖਿਆ ਨਹੀਂ, ਉਹਨੇ ਵਿੱਚ ਮਾਰੀ ਕਾਰ, ਉਹਨੇ ਟਰੱਕ ਵਿੱਚ ਮਾਰਿਆ। ਅਗਲਾ ਐ ਨਹੀਂ ਵੇਂਹਦਾ ਮੋਟਰਸਾਈਕਲ ਵਾਲਾ ਜਾਂ ਆਟੋ ਵਾਲਾ। ਆਟੋ ਵਾਲੇ ਪਤਾ ਕਿਵੇਂ ਕਰਦੇ ਆ, ਤੁਹਾਡੇ ਸਾਹਮਣੇ ਦਿਖਾ ਵੀ ਦਊਂਗਾ ਤੁਹਾਨੂੰ ਮੈਂ। ਆਹ ਹੁਣ ਕੱਢੀ ਜਾਂਦਾ ਜਦੋਂ ਇਹਦਾ ਹਜੇ ਸਲੋ ਆ, ਨਹੀਂ ਤਾਂ ਐਡੀ ਭੈੜੀ ਕਰਦੇ ਗੱਲਾਂ ਹੀ ਛੱਡ ਦਿਓ। ਲਓ ਜੀ, ਸਾਹਮਣੇ ਆ ਗਿਆ DAV college, ਇਹ ਵੀ ਬੜਾ ਮਸ਼ਹੂਰ ਰਿਹਾ। ਤੇ ਹੁਣ ਮੈਂ ਜਾ ਰਿਹਾ ਜੀ ਆਪਣੇ ਦੋਸਤ ਕੋਲੇ, ਲਖਵਿੰਦਰ ਕੋਲੇ, ਸਿੰਗਰ ਹੈ ਆਪਣਾ ਯਾਰ ਦੋਸਤ, ਬੜਾ ਵਧੀਆ ਗਾਉਂਦਾ। 5 ਕੁ ਮਿੰਟ ਉਹਨੂੰ ਮਿਲਣਾ, ਫਿਰ ਇੱਕ ਸਾਡਾ ਹੋਰ ਸਾਡੀ ਮੀਟਿੰਗ ਸੀਗੀ ਸਿੰਗਰ ਨਾਲ, ਉਹਨੂੰ ਮਿਲਾਂਗੇ ਜੇ ਉਹ ਇੱਥੇ ਹੋਇਆ ਤਾਂ। ਬਾਕੀ ਪਿੱਛੇ ਬੱਸ ਵਾਲਾ ਅੱਜ ਦੱਸਿਆ, ਉਹ ਸਾਡੇ ਨਾਲ ਵੱਡੀ, ਮਤਲਬ ਉਹਦੇ ਕੋਲ ਗੱਡੀ ਆ ਤੇ ਉਹ ਹੁਣ ਸਾਨੂੰ ਕੁਛ ਨਹੀਂ ਸਮਝਦਾ। ਇਹ ਵੀ ਚੱਕਰ ਹੈ, ਦੋਨੇ ਗੱਲਾਂ ਹੀ ਆ ਜਾਂਦੀਆਂ। ਹੁਣ ਹਾਰਨ ਤੇ ਹਾਰਨ ਮਾਰੀ ਚੱਲੂਗਾ। ਆ ਗਏ ਜੀ DAV college. ਬੜੀ ਜਵਾਨੀ ਰਹੀ ਹੈ college ਤੇ ਵੀ ਕਿਸੇ ਟਾਈਮ, ਬੋਲਣ ਨਹੀਂ ਦਿੰਦੀ ਬੱਸ। ਆਹ ਦੇਖ ਲਓ ਜੀ DAV college, ਤੇ ਕਿਸੇ ਟਾਈਮ ਇਹ college 'ਚ ਪੂਰੀ ਰੌਣਕ ਮੇਲਾ ਹੁੰਦਾ ਸੀ, ਹੁਣ ਤਾਂ ਹਜੇ ਫਿਰ ਵੀ ਘਟਿਆ ਹੋਇਆ ਹੈ। ਆਵੇ ਹੋਰ ਸਹੀ ਗੱਲ, ਉੱਤੋਂ ਹੀ ਲੰਘਾ ਲਏ। ਇੰਨਾ ਜ਼ਿਆਦਾ ਟੌਰਚਰ ਕਰਦੇ ਨਾ ਇਹ, ਪੁੱਛੋ ਨਾ। ਇਹਨਾਂ ਦੇ ਜਿਹੜੇ ਮਾਲਕ ਹੁੰਦੇ ਹੁੰਦੇ ਵੱਡੇ ਬਈ, ਹੱਥ ਹੁੰਦਾ ਸਰਕਾਰ ਦੇ ਵਿੱਚ, ਇਹਨਾਂ ਨੂੰ ਹੁੰਦਾ ਸਾਨੂੰ ਕੌਣ ਬੁਲਾਉਂਦਾ, ਤੇ ਮਨ ਮਰਜ਼ੀ ਕਰਦੇ ਆ ਆਪਦੀ ਇਹ। ਪਤਾ ਨਹੀਂ ਇੱਕ ਇੱਕ ਨੰਬਰ ਤੇ ਕਿੰਨੀ ਕਿੰਨੀਆਂ ਬੱਸਾਂ ਲਈ ਫਿਰਦੇ ਭਰਾਵਾ, ਧੱਕਾ ਚੱਲਦਾ ਇਹਨਾਂ ਦਾ। ਲਓ ਜੀ, ਹੁਣ ਅਸੀਂ ਇੱਥੋਂ ਜਾਵਾਂਗੇ 100 ਫੁੱਟੀ ਤੇ। ਸਾਹਮਣੇ ਆ ਗਈ 100 ਫੁੱਟੀ ਰੋਡ, ਤੇ ਇੱਧਰ ਹੀ ਹੈਗਾ ਜੀ ਸਾਡਾ ਜਿਹੜਾ ਬਠਿੰਡੇ ਦਾ ਮਾਡਲ ਟਾਊਨ ਹੈ, ਪੂਰਾ VIP area. ਆਹ ਦੇਖ ਲਓ, ਹੁਣ ਤੁਸੀਂ ਵੀਡੀਓ ਵੇਖੀ ਜਾਂਦੇ ਨਾ, ਤੁਹਾਡਾ ਆਪਦਾ ਮਨ ਖਿੱਚ ਗਿਆ ਹੋਣਾ ਇਹਦੇ ਪਿੱਛੇ ਹਾਰਨ ਸੁਣ ਕੇ, ਜਦੋਂ ਸੁਣਦੇ ਆ ਤਾਂ। ਇੰਨਾ ਟੌਰਚਰ ਕਰਦੇ ਬੰਦੇ ਨੂੰ ਇਹ। ਪੈ ਪੈ ਵੀ ਦੱਸ ਅੱਗੇ ਲੰਘਾ ਕਿੱਥੋਂ ਲਏਂਗਾ, ਉੱਡ ਕੇ ਲੰਘ ਜਾਏਗਾ ਸਾਡੇ ਤੋਂ ਦੀ ਤੂੰ। ਕਿਹੜੀ ਬੱਸ ਹੈ ਇਹ?
ਪੰਜਾਬ ਰੋਡਵੇਜ਼।
ਨਹੀਂ, ਰੋਡਵੇਜ਼ ਨਹੀਂ ਗੀ,
ਆ ਗਈ ਬਰਾਬਰ।
ਰੋਡਵੇਜ਼ ਨਹੀਂ ਗੀ, ਹੋਰ ਹੈ। ਨਹੀਂ ਨਹੀਂ, ਰਘੁਰਾਜ ਵੀ ਨਹੀਂ। ਆਹ ਬੱਸ ਆ, ਵੇਖ ਲਓ, ਪਟਿਆਲੇ ਜਾਂਦੀ ਹੈ। ਹੈਂ, ਲਾਈਟਾਂ ਬੰਦ ਪਈਆਂ, ਆਪਣਾ ਹੀ ਲੰਘਾਉਣੀ ਪਊਗੀ। ਚਲੋ ਜੀ, ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇਵੇ ਮਾਹੀਆ। ਆ ਗਈ ਜੀ ਪਰਿੰਦਾ ਰੋਡ। ਵਾਹ ਜੀ ਵਾਹ, ਕਿਸੇ ਟਾਈਮ ਬਠਿੰਡੇ ਨੂੰ ਆ ਰਹੇ ਸੀ ਪਿਛੜਾ ਇਲਾਕਾ ਹੈ, ਤੇ ਅੱਜ ਵੇਖ ਲਓ ਬਈ ਪੂਰਾ ਰੌਣਕ ਮੇਲਾ। ਅੱਗੇ ਹੌਲੀ ਚੱਲ ਬਈ, ਮੈਂ ਕਿਤੇ ਪੁਲਿਸ ਵਾਲਿਆਂ ਦੀ ਗੱਡੀ ਹੈ।
ਅਲਟਰਨੇਟਰ।
ਹਾਂ, ਤੇ ਤੁਸੀਂ ਇੱਥੇ ਕਿਤੇ ਰੋਕ ਲਓ ਜਿੱਥੇ ਉਹ ਐਗ ਰੋਲ ਵਾਲੇ ਆ, ਤੇ ਉੱਥੇ ਆਪਾਂ ਬਾਈ ਨੂੰ ਫੋਨ ਕਰਦੇ ਆਂ ਤੇ ਬਾਈ ਜੀ ਮਿਲਣਗੇ। ਐਗ ਰੋਲ ਦਾ ਪਤਾ ਕਹਾਣੀ ਕੀ ਹੈ? ਐਗ ਰੋਲ ਜਿਹੜਾ ਹੁੰਦਾ ਨਾ, double egg double chicken roll ਹੁੰਦਾ ਹੈ, ਉਹ ਬਹੁਤ ਹੀ ਜ਼ਿਆਦਾ ਬਿਹਤਰੀਨ ਤੇ ਸਵਾਦ ਹੁੰਦਾ ਤੇ ਮਸ਼ਹੂਰ ਬਹੁਤ ਆ ਬਠਿੰਡੇ ਦਾ, ਤੁਹਾਨੂੰ ਪਤਾ ਹੀ ਬਰਾੜ ਸਾਹਿਬ।
ਆਹਾ, ਬਹੁਤ ਚੰਗਾ ਨਾ ਮੈਂ।
ਖਾਓ ਤੁਸੀਂ ਨਾ, ਦੇਖ ਲਿਓ ਨਾ ਸਾਨੂੰ ਖਾਂਦਿਆਂ ਨੂੰ, ਜੇ ਸਾਨੂੰ ਖਾਂਦਿਆਂ ਨੂੰ ਵੇਖੋਗੇ ਤਾਂ ਤੁਹਾਡਾ ਆਪੇ ਜੀ ਕਰਿਆ ਹੋਊਗਾ।
ਲਾਉਣਾ ਪਊ, ਖਾ ਲਾਂਗੇ।
5-400 ਲੈ, 5-400 ਕਿਵੇਂ ਲੱਗੂਗਾ? 100-150 ਦੀ ਚੀਜ਼ ਹੈ।
ਕੋਲ
ਆਹ ਪੁੱਡਾ ਗਿਆ ਜੀ ਫੇਜ਼ 3।
150,
ਉਹ ਕੋਈ ਗੱਲ ਨਹੀਂ, ਪੈਸਾ ਨਾਲ ਲੈ ਕੇ ਆਣਾ ਬੰਦੇ ਨੇ, ਖਾਧਾ ਪੀਤੇ ਰਹਿ ਜਾਣਾ। ਕਿਹੜੀ ਬਰਾੜ ਸਾਹਿਬ?
ਹੋਰ ਖਾ ਲੈਣੇ, ਚਾय ਚੂਰੀ ਵਾਲੇ ਇੱਥੇ।
ਲੈ ਚਾਹੇ ਚੂਰੀ ਦੱਸ ਵੀ ਘਰੇ ਬੰਦਾ ਚੂਰੀ ਘਰੇ ਨਹੀਂ ਖਾ ਸਕਦਾ? ਦੱਸ ਮੈਨੂੰ ਸਾਰੇ, ਦੱਸੋ ਯਾਰ ਤੁਸੀਂ ਵੀ ਬੰਦਾ ਨਾ ਚਿਕਨ ਤਾਂ ਫਿਰ ਵੀ ਚੱਲ ਬੁੜੀਆਂ ਨਹੀਂ ਬਣਾਉਂਦੀਆਂ ਘਰੇ, ਜਾਂ ਆਪਾਂ ਨੂੰ ਮਾੜਾ ਮੋਟਾ ਆਹਾਰ ਹੋਰ ਕਰਨਾ ਪਊਗਾ। ਚੂਰੀ ਤਾਂ ਘਰੇ ਬੁੜੀਆਂ ਨੂੰ ਕਹਿਣੀ ਵੀ ਚੂਰੀ ਕੁੱਟ ਦਿਓ, ਹੱਸ ਕੇ ਕੁੱਟਣਗੀਆਂ ਨਾਲੇ ਘਿਓ ਪਾ ਕੇ।
ਐ ਜਾਨਵਰਾਂ ਨੂੰ ਮਾਰ ਮਾਰ ਖਾਈ ਜਾਂਦੇ।
ਯਾਰ ਲੈ, ਦੂਜਾ ਖਾ ਲਓ ਪਨੀਰ ਵਾਲਾ, ਐਂ ਤਾਂ ਫਿਰ ਕੁਝ ਵੀ ਨਹੀਂ ਖਾਧਾ ਜਾਣਾ।
ਮੈਂ ਕਿਉਂ ਨਹੀਂ ਖਾਧਾ?
ਤੇ ਹੋਰ
ਹੁਣ ਕਿੱਥੇ ਰੋਕਾਂ ਦੱਸ?
ਇੱਥੇ ਰੋਕ ਲਾ। ਪਤਾ ਕਹਾਣੀ ਕੀ ਹੈ ਯਾਰ, ਐ ਨਹੀਂ ਕਹਾਣੀ ਹੁੰਦੀ। ਆਹ ਸਾਹਮਣੇ ਬਲਕਾਰ ਸਿੱਧੂ ਦੀ ਗੱਡੀ ਖੜੀ ਹੈ, ਦੇਖ ਲਓ। ਕਹਾਣੀ ਪਤਾ ਕੀ ਹੁੰਦੀ ਹੈ? ਹੁਣ ਜੇ ਚੂਰੀ ਖਾਣਾ ਤੂੰ, ਚੂਰੀ ਵੀ ਕਣਕ ਨੂੰ ਵੱਢ ਕੇ ਖਾਏਂਗਾ, ਕਿਸੇ ਬੂਟੇ 'ਚ ਵੀ ਜਾਨ ਹੁੰਦੀ ਹੈ ਬਾਈ। ਸਹੀ ਗੱਲ ਹੈ ਬਰਾੜ ਸਾਹਿਬ?
ਇਹ ਇੱਕ ਬਹਾਨੇ ਹੁੰਦੇ ਆ।
ਲਓ ਜੀ, ਲਖਵਿੰਦਰ ਜੀ ਪਹੁੰਚ ਚੁੱਕੇ ਨੇ। ਕੀ ਹਾਲ ਹੈ ਸਿੱਕਰ ਸਾਹਿਬ?
ਬਹੁਤ ਵਧੀਆ।
ਤਗੜੇ ਹੋ?
ਤਗੜੇ।
ਹੋਰ ਘਰੇ ਠੀਕ ਹੈ ਸਾਰੇ?
ਸਭ ਵਧੀਆ। ਕੀ ਹਾਲ ਹੈ?
ਸਕਾਰਪੀਓ ਵਾਲੀ ਸਾਈਡ ਤੇ ਲਾਤੀ
ਬਾਲੀ ਵਿਚਾਲੇ ਲਾ ਦੇ।
ਮੜੇ ਗਾਹ ਲਾ ਦੇ ਬੰਦਾ
ਕੋਈ ਆਪਾਂ ਚੱਲੀਏ, ਥੋੜੀ ਜਿਹੀ ਜਮਾਂ ਸਹੀ ਖੜੀ ਆ।
ਤੇ ਆ ਵੀ ਲਾ ਦੇ ਮੜੇ, ਇੱਧਰ ਲਾ ਦਿੰਦਾ।
ਆਪਾਂ ਚੱਲਦੇ ਆ ਕੁਝ।
ਇੱਧਰ ਲਾ ਦੇ।